ਵਾਹਿਗੁਰੂ, ਵਾਹਿਗੁਰੂ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਏ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਏ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰੱਬ ਦੇ ਪਿਆਰਿਆਂ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਹੈ ਰੱਬ ਦੇ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਹੈ ਰੱਬ ਦੇ। ਐਸਾ ਕੋ ਵਡਭਾਗੀ ਆਇਆ, ਆਠ ਪਹਿਰ ਜਿਨ ਖਸਮ ਧਿਆਇਆ। ਇੱਦਾਂ ਦਾ ਕੋਈ ਵਿਰਲਾ ਵਿਰਲਾ ਹੁੰਦਾ ਜਿਹੜਾ ਅੱਠੇ ਪਹਿਰ ਪਰਮਾਤਮਾ 'ਚ ਧਿਆਨ ਰੱਖੇ, ਅੱਠੇ ਪਹਿਰ ਹੀ ਪਰਮਾਤਮਾ ਦਾ ਨਾਮ ਸਿਮਰਦਾ ਰਵੇ। ਚਾਰ ਪਹਿਰ ਦਿਨ ਹੁੰਦਾ ਤੇ ਚਾਰ ਪਹਿਰ ਰਾਤ ਹੁੰਦੀ। ਸੋ ਗੁਰੂ ਪਿਆਰਿਓ, ਅੱਠੋਂ ਪਹਿਰ ਦੀ ਸਮਾਧੀ ਲੱਗਣੀ ਕਦੋਂ ਸ਼ੁਰੂ ਹੁੰਦੀ? ਜਿਹੜਾ ਰੋਜ਼ ਸੰਗਤ ਵਿੱਚ ਆਏ, ਰੋਜ਼ ਸੰਗਤ ਵਿੱਚ ਅੱਧਾ ਘੰਟਾ ਘੰਟਾ ਬਹਿ ਕੇ ਜਿਹੜਾ ਸਿਮਰਨ ਕਰਦਾ, ਹੌਲੀ ਹੌਲੀ ਕਿਰਪਾ ਹੁੰਦੀ ਉਹਦੇ 'ਤੇ। ਕੰਮ ਕਾਰ ਕਰਦਿਆਂ, ਤੁਰਦਿਆਂ ਫਿਰਦਿਆਂ, ਸੁੱਤਿਆਂ ਜਾਗਦਿਆਂ, ਰਾਤ ਨੂੰ ਸੁੱਤੇ ਪਿਆਂ ਵੀ ਸੁਪਨੇ ਦੇ ਵਿੱਚ ਵੀ ਉਹਦਾ ਸਿਮਰਨ ਚੱਲਦਾ। ਸੋ ਇਹ ਕਦੋਂ ਕਿਰਪਾ ਹੁੰਦੀ? ਸੰਗਤ ਵਿੱਚ ਆ ਕੇ ਕਿਰਪਾ ਹੁੰਦੀ। ਜਿਹੜੇ ਰੋਜ਼ ਸੰਗਤ ਵਿੱਚ ਅੱਧਾ ਘੰਟਾ ਘੰਟਾ ਕੱਢਣ ਲੱਗ ਜਾਂਦੇ ਆ। ਸੋ ਜਿਵੇਂ ਅਮਲੀ ਜਦੋਂ ਅਮਲ ਖਾਣਾ ਸ਼ੁਰੂ ਕਰਦਾ ਨਾ, ਸੋ ਪਹਿਲਾਂ ਸ਼ੌਂਕ ਸ਼ੌਂਕ ਦੇ ਵਿੱਚ ਥੋੜ੍ਹਾ ਥੋੜ੍ਹਾ ਲੈਂਦਾ, ਹੌਲੀ ਹੌਲੀ ਜਿਹੜੇ ਦੋਸਤ ਮਿੱਤਰ ਨੇ ਕਹਿੰਦੇ ਕੋਈ ਨਹੀਂ ਮਰ ਚੱਲਿਆ ਤੂੰ, ਲੈ ਥੋੜ੍ਹਾ ਜਿਹਾ ਤਲੀ 'ਤੇ ਰੱਖ ਲੈ, ਖਾ ਕੇ ਦੇਖ। ਸੋ ਪਹਿਲਾਂ ਤਾਂ ਉਹਨੂੰ ਕੌੜਾ ਵੀ ਲੱਗਦਾ, ਬੜੀਆਂ ਅੱਖਾਂ ਜਿਹੀਆਂ ਚੜਾਉਂਦਾ। ਸੋ ਗੁਰੂ ਪਿਆਰਿਓ, ਬੜਾ ਔਖਾ ਜਿਹਾ ਹੁੰਦਾ ਖਾਣ ਲੱਗਿਆਂ, ਪਰ ਹੌਲੀ ਹੌਲੀ ਪੱਟਿਆ ਜਾਂਦਾ ਉਹ। ਸੋ ਜਿਵੇਂ ਜਿਵੇਂ ਖਾਈ ਜਾਂਦਾ, ਸੋ ਹੌਲੀ ਹੌਲੀ ਜਿਹੜਾ ਨਸ਼ਾ ਹੈ ਉਹ ਹੱਡਾਂ 'ਚ ਰਚ ਜਾਂਦਾ। ਕਹਿੰਦੇ ਪਹਿਲਾਂ ਬੰਦਾ ਨਸ਼ੇ ਨੂੰ ਖਾਂਦਾ, ਪਰ ਜਦੋਂ ਹੱਡਾਂ 'ਚ ਰਚ ਜਾਂਦਾ ਫਿਰ ਕਹਿੰਦਾ ਬੰਦਾ ਨਸ਼ੇ ਨੂੰ ਨਹੀਂ ਖਾਂਦਾ, ਨਸ਼ਾ ਬੰਦੇ ਨੂੰ ਖਾਂਦਾ। ਫਿਰ ਜਦੋਂ ਹੱਡਾਂ ਨੂੰ ਲੱਗ ਜਾਂਦਾ ਗੁਰੂ ਪਿਆਰਿਓ, ਫਿਰ ਟਾਈਮ 'ਤੇ ਨਸ਼ਾ ਨਾ ਮਿਲੇ ਤੇ ਉਹਨੂੰ ਬਹੁਤ ਔਖਾ ਹੋ ਜਾਂਦਾ, ਬਹੁਤ ਤਲਖੀ ਲੱਗਦੀ। ਸੋ ਮੌਤ ਨਾਲੋਂ ਵੀ ਭੈੜਾ ਸਮਾਂ ਆ ਜਾਂਦਾ ਉਸ ਸਮੇਂ, ਜਦੋਂ ਉਹਨੂੰ ਟਾਈਮ 'ਤੇ ਸਮਾਂ ਨਾ ਨਸ਼ਾ ਨਾ ਮਿਲੇ। ਸੋ ਇੰਨਾ ਮੌਤ ਜਦੋਂ ਆਉਂਦੀ, ਕਹਿੰਦੇ ਉਹ ਵੀ ਹੱਡ ਤਰੋੜ ਦਿੰਦੀ। ਫਰੀਦਾ ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ। ਸਾਰੇ ਹੱਡ ਪੈਰ ਮੁੜ ਜਾਂਦੇ। ਵੇਖੋ ਜਦੋਂ ਬੰਦਾ ਮਰਦਾ ਤੇ ਹੱਥ ਪੈਰ ਮੁੜ ਜਾਂਦੇ, ਰੰਗ ਕਈ ਵਾਰੀ ਪੀਲਾ ਪੈ ਜਾਂਦਾ, ਕਈ ਵਾਰੀ ਨੀਲਾ ਹੋ ਜਾਂਦਾ, ਸਰੀਰ ਜਮਾਂ ਠੰਡਾ ਪੈ ਜਾਂਦਾ।
ਤੇ ਹੱਥ ਪੈਰ ਸਾਹ ਮੁੜ ਜਾਂਦੇ ਆ। ਤੇ ਭਗਤ ਫਰੀਦ ਜੀ ਕਹਿੰਦੇ ਸਾਰੇ ਹੱਡ ਤੋੜ ਕੇ, ਸੋ ਜਿਵੇਂ ਆਪਾਂ ਬਦਾਮ ਦੀ ਗਿਰੀ ਕੱਢਦੇ ਆ ਨਾ, ਸੋ ਵੇਖੋ ਉਤੋਂ ਉਹਦੀ ਛਿੱਲੜ ਜਿਹੀ ਭੰਨਦੇ ਆ ਆਪਾਂ, ਕੋਈ ਚੀਜ਼ ਰੱਖ ਕੇ ਉੱਤੇ ਵੱਟਾ ਮਾਰਦੇ ਹਾਂ। ਸੋ ਗੁਰੂ ਪਿਆਰਿਓ, ਸੋ ਉਹਦੇ ਵਿੱਚੋਂ ਗਿਰੀ ਕੱਢ ਲੈਂਦੇ ਆ, ਬਦਾਮ ਦੀ ਗਿਰੀ। ਸੋ ਇਸੇ ਤਰ੍ਹਾਂ ਮੌਤ ਜਦੋਂ ਆਉਂਦੀ ਬੰਦੇ ਦੀ, ਕਹਿੰਦੇ ਸੋ ਇਸ ਤਰ੍ਹਾਂ ਸਰੀਰ ਨੂੰ ਭੰਨ ਕੇ ਤੇ ਫਿਰ ਵਿੱਚੋਂ ਜਾਨ ਕੱਢਦੀ। ਸੋ ਬਹੁਤ ਤਕਲੀਫ ਹੁੰਦੀ, ਉਹਦੇ ਨਾਲੋਂ ਵੀ ਜ਼ਿਆਦਾ ਤਕਲੀਫ ਹੁੰਦੀ ਹੈ ਅਮਲੀ ਨੂੰ ਜਦੋਂ ਉਹਨੂੰ ਟਾਈਮ 'ਤੇ ਨਸ਼ਾ ਨਾ ਮਿਲੇ, ਕਿਉਂਕਿ ਹੱਡਾਂ 'ਚ ਰਚ ਗਿਆ। ਸੋ ਬਹੁਤ ਔਖਾ ਹੋ ਜਾਂਦਾ ਜਦੋਂ ਉਹਨੂੰ ਟਾਈਮ 'ਤੇ ਨਸ਼ਾ ਨਹੀਂ ਮਿਲਦਾ। ਸੋ ਜਦੋਂ ਹੱਡਾਂ 'ਚ ਰਚ ਗਿਆ, ਫਿਰ ਕਹਿੰਦੇ ਬੰਦਾ ਨਸ਼ੇ ਨੂੰ ਨਹੀਂ ਖਾਂਦਾ, ਨਸ਼ਾ ਬੰਦੇ ਨੂੰ ਖਾਂਦਾ ਅੰਦਰੋਂ ਤਰੋੜ ਤਰੋੜ ਕੇ। ਸੋ ਇਸੇ ਤਰ੍ਹਾਂ ਅਮਲੀ ਸ਼ੁਰੂ ਕਿਵੇਂ ਹੋਇਆ? ਸ਼ੌਂਕ ਸ਼ੌਂਕ 'ਚ ਥੋੜ੍ਹਾ ਥੋੜ੍ਹਾ ਖਾਂਦਿਆਂ ਖਾਂਦਿਆਂ ਪੱਕਾ ਅਮਲੀ ਬਣ ਜਾਂਦਾ। ਸੋ ਇਸੇ ਤਰ੍ਹਾਂ ਜਿਹੜੇ ਸਿਮਰਨ ਕਰਨ ਲੱਗ ਜਾਂਦੇ ਆ ਸੰਗਤ ਵਿੱਚ ਬਹਿ ਕੇ, ਜਦੋਂ ਸਿਮਰਨ ਗੁਰੂ ਪਿਆਰਿਓ ਅੰਦਰ ਮਨ ਵਿੱਚ ਲਹਿ ਜਾਂਦਾ, ਸੋ ਜਦੋਂ ਗੁਰੂ ਪਿਆਰਿਓ ਇਹ ਰੋਮ ਰੋਮ ਵਿੱਚ ਚੱਲ ਪੈਂਦਾ ਸਿਮਰਨ, ਸੰਗਤ ਕਰਦਿਆਂ ਕਰਦਿਆਂ ਸੰਗਤ ਵਿੱਚ ਬਹਿ ਕੇ ਜਦੋਂ ਜਿਹੜੇ ਲਗਾਤਾਰ ਸਿਮਰਨ ਕਰਦੇ ਆ, ਰੋਜ਼ ਟਾਈਮ ਕੱਢਦੇ ਜਿਹੜੇ, ਸੋ ਹੌਲੀ ਹੌਲੀ ਫਿਰ ਸਿਮਰਨ ਅਗਾਂਹ ਦੀ ਅਗਾਂਹ ਵੱਧਦਾ। ਰਾਤ ਨੂੰ ਸੁੱਤੇ ਪਿਆਂ ਸੁਪਨੇ ਦੇ ਵਿੱਚ ਵੀ ਸਿਮਰਨ ਚੱਲੇਗਾ, ਮਾੜਾ ਸੁਪਨਾ ਕੋਈ ਨਹੀਂ ਆਏਗਾ। 1% ਵੀ ਕੋਈ ਮਾੜਾ ਸੁਪਨਾ ਨਹੀਂ ਆਉਂਦਾ। ਜਿੰਨੇ ਸੁਪਨੇ ਆਉਣਗੇ ਸਾਰੇ ਹੀ ਚੰਗੇ ਆਉਣਗੇ। ਜਿਹੜੇ ਦਿਨੇ ਜਪਦੇ ਰਹਿੰਦੇ ਆ ਉਹਨਾਂ ਦਾ ਰਾਤ ਨੂੰ ਸੁੱਤੇ ਪਿਆਂ ਵੀ ਚੱਲਦਾ ਰਹਿੰਦਾ ਸਿਮਰਨ। ਤੇ ਜਿਹੜੇ ਦਿਨੇ ਗੁਰੂ ਪਿਆਰਿਓ ਗਾਲਾਂ ਕੱਢਦੇ ਰਹਿੰਦੇ ਆ, ਕਲੇਸ਼ 'ਚ ਫਸੇ ਰਹਿੰਦੇ ਆ, ਜਿਹੜੇ ਦਿਨੇ ਲੜਦੇ ਰਹਿੰਦੇ ਉਹ ਰਾਤ ਨੂੰ ਸੁਪਨੇ 'ਚ ਵੀ ਸਿਰ ਪਾੜਦੇ ਆ ਸੁਪਨੇ ਦੇ ਵਿੱਚ। ਸੋ ਇਹ ਪ੍ਰੈਕਟੀਕਲੀ ਗੱਲਾਂ ਨੇ, ਤੁਸੀਂ ਕਰਕੇ ਦੇਖੋ ਸਿਮਰਨ, ਆਪਣੇ ਆਪ ਪਤਾ ਲੱਗੇਗਾ ਤੁਹਾਨੂੰ। ਸੋ ਲਗਾਤਾਰ ਤੁਸੀਂ ਸਿਮਰਨ ਕਰੋ, ਸੰਗਤ ਵਿੱਚ ਆਓ ਰੋਜ਼, ਫਿਰ ਗੁਰੂ ਪਿਆਰਿਓ ਸੁੱਤੇ ਪਿਆਂ ਵੀ ਤੁਹਾਡਾ ਚੱਲੇਗਾ। ਤੁਸੀਂ ਜੋ ਰਾਤ ਨੂੰ ਸੋਚ ਕੇ ਸੌਂਦੇ ਹੋ, ਕਈ ਵਾਰੀ ਰਾਤ ਨੂੰ ਉੱਦਾਂ ਦੇ ਸੁਪਨੇ ਚੱਲ ਪੈਂਦੇ ਆ। ਇਸੇ ਕਰਕੇ ਗੁਰੂ ਸਾਹਿਬਾਂ ਨੇ ਆਪਾਂ ਨੂੰ ਸੌਣ ਵੇਲੇ ਕੀਰਤਨ ਸੋਹਿਲੇ ਦਾ ਪਾਠ ਦਿੱਤਾ ਹੈ ਕਿ ਜਦੋਂ ਵੀ ਮੇਰਾ ਸਿੱਖ ਸੌਵੇ, ਸੋ ਮੰਜੇ 'ਤੇ ਆਸਣ ਲਾਵੇ, ਸੋ ਸਰ੍ਹਾਣੇ ਵਾਲੇ ਪਾਸੇ ਮੂੰਹ ਕਰਕੇ, ਸੋ 10 ਮਿੰਟ ਲੱਗਦੇ ਆ ਬਸ। ਸੋ ਕੀਰਤਨ ਸੋਹਿਲੇ ਦਾ ਪਾਠ ਕਰਕੇ, ਸੋ ਗੁਰੂ ਪਿਆਰਿਓ ਅਰਦਾਸ ਕਰਕੇ ਤੇ ਸੌਂ ਜੇ। ਸੌਂਦਿਆਂ ਸੌਂਦਿਆਂ 5-10 ਮਿੰਟ ਸਿਮਰਨ ਕਰੇ ਜਿੰਨਾ ਚਿਰ ਨੀਂਦ ਨਹੀਂ ਆਉਂਦੀ। ਸਿਮਰਨ ਕਰਦਿਆਂ ਕਰਦਿਆਂ ਜਦੋਂ ਤੁਸੀਂ ਸੌਂ ਜਾਓਗੇ, ਸੋ ਸੁਪਨੇ ਫਿਰ ਬਹੁਤ ਚੰਗੇ ਚੰਗੇ ਆਉਂਦੇ ਆ। ਤੇ ਜੇ ਬੰਦਾ ਲੜਾਈ ਕਰਕੇ ਸੌਵੇਂ, ਫਿਰ ਰਾਤ ਨੂੰ ਸੁੱਤੇ ਪਿਆਂ ਵੀ ਲੜੇਗਾ। ਸੋ ਇਹ ਤੇ ਗੁਰੂ ਪਿਆਰਿਓ ਉੱਦਾਂ ਦਾ ਹੀ ਰੰਗ ਚੜ੍ਹਨਾ ਜਿਵੇਂ ਦੀ ਸੰਗਤ ਕਰਦਾ ਬੰਦਾ ਦਿਨੇ। ਸੋ ਜਿਵੇਂ ਦਿਨੇ ਕਲ ਕਲੇਸ਼ 'ਚ ਫਸਿਆ ਰਹਿੰਦਾ, ਉਵੇਂ ਹੀ ਰਾਤ ਨੂੰ ਫਸਿਆ ਸੁਪਨੇ 'ਚ ਵਿੱਚ। ਸੋ ਆਓ ਜੇ ਆਪਾਂ ਚਾਹੁੰਦੇ ਹਾਂ ਕਿ ਆਪਣੀ ਅੱਠੋਂ ਪਹਿਰ ਦੀ ਸਮਾਧੀ ਲੱਗੇ, ਕਿ ਨਾ ਦਿਨੇ ਭੁੱਲੇ ਪ੍ਰਮਾਤਮਾ, ਨਾ ਰਾਤ ਨੂੰ ਭੁੱਲੇ, ਫਿਰ ਸੰਗਤ ਕਰਨੀ ਬਹੁਤ ਲਾਜ਼ਮੀ। ਸੋ ਸੰਗਤ ਵਿੱਚ ਆਵਾਂਗੇ ਤਾਂ ਹੀ ਕਿਰਪਾ ਹੁੰਦੀ, ਸੰਗਤ ਤੋਂ ਬਿਨਾਂ ਕਿਰਪਾ ਨਹੀਂ ਹੁੰਦੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ।